ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਸਾਈਕਲ ਬਣਾ ਕੇ ਦਿਖਾਵਾਂਗੇ। ਪੁਰਾਣਾ ਜਿਵੇਂ ਆਪਣੇ ਘਰੇ ਸਮਾਨ ਪਿਆ ਹੁੰਦਾ, ਉਵੇਂ ਜਿਵੇਂ ਚੂੜੀਆਂ ਪਈਆਂ ਹੁੰਦੀਆਂ ਉਸ ਤਰ੍ਹਾਂ, ਅਤੇ ਉਹਨੂੰ ਆਪਾਂ ਲੈ ਲੈਣਾ ਚੂੜੀਆਂ ਨੂੰ। ਜਿਵੇਂ ਤਿੰਨ ਚੂੜੀਆਂ ਚਾਹੀਦੀਆਂ ਆਪਾਂ ਨੂੰ, ਉਹਦੇ ਉੱਪਰ ਆਪਾਂ ਪੱਛਮ ਇਸ ਤਰ੍ਹਾਂ ਵਲੇਟਦੇ ਜਾਵਾਂਗੇ ਤਾਂ ਜੋ ਇਹ ਕਵਰ ਹੋ ਜਾਣ ਪੂਰੀ ਚੰਗੀ ਤਰ੍ਹਾਂ ਢੱਕ ਸਕੀਏ ਆਪਾਂ ਇਹਨਾਂ ਨੂੰ। ਇਹ ਤੁਸੀਂ ਆਪਾਂ ਊਂ ਵੀ ਲਪੇਟ ਸਕਦੇ ਹਾਂ ਪੱਛਮ ਨੂੰ, ਅਤੇ ਜਿਵੇਂ ਮੈਂ ਇਸ ਵਿੱਚ ਵੀਡੀਓ ਵਿੱਚ ਦਿਖਾ ਰਹੀ ਹਾਂ, ਇਸ ਤਰ੍ਹਾਂ ਵੀ ਆਪਾਂ ਵਲੇਟ ਸਕਦੇ ਹਾਂ। ਇਹਦੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਸਫਾਈ ਹੁੰਦੀ, ਉਹਦੇ ਨਾਲ ਥੋੜ੍ਹਾ ਜਿਹਾ ਵੀ ਛੇਤੀ ਕੰਮ ਛੇਤੀ ਹੋ ਜਾਂਦਾ। ਉਵੇਂ ਜਿਵੇਂ ਆਪਾਂ ਊਂ ਵਲੇਟਦੇ ਹਾਂ ਤਾਂ ਇਹ ਥੋੜ੍ਹਾ ਜਿਹਾ ਟਾਈਮ ਲੱਗਦਾ। ਫਿਰ ਆਪਣੇ ਇਸ ਤਰ੍ਹਾਂ ਟਾਇਰ ਤਿਆਰ ਹੋ ਜਾਣਗੇ। ਆਪਾਂ ਤਿੰਨ ਟਾਇਰ ਤਿਆਰ ਕਰਨੇ ਆ। ਇਸੇ ਤਰ੍ਹਾਂ ਜਿਵੇਂ ਆਪਣੇ ਹੈਂਡਲ ਹੁੰਦੇ ਆ, ਉਹ ਆਪਾਂ ਜਿਵੇਂ ਮੈਂ ਆਪਦੀਆਂ ਚੂੜੀਆਂ ਨੂੰ ਵਿੱਚੋਂ ਕੱਟ ਕੇ ਉਹਨਾਂ ਨੂੰ ਸਿੱਧਾ ਕਰਕੇ ਹੈਂਡਲ ਬਣਾ ਲਿਆ ਜੀ। ਇਸੇ ਤਰ੍ਹਾਂ ਵਿੱਚ ਦੀ ਆਪਾਂ ਲੰਘਾ ਕੇ ਅਤੇ ਇਹ ਦੋ ਚੂੜੀਆਂ ਨੂੰ ਜੋੜ ਕੇ ਇਸ ਤਰ੍ਹਾਂ ਆਪਾਂ ਵਿਚਕਾਰ ਆਹ ਇਹ ਬਣਦੀ ਇਸ ਤਰ੍ਹਾਂ ਬਣਾ ਲਈ, ਅਤੇ ਸਾਈਡਾਂ ਤੋਂ ਆਪਾਂ ਉਹ ਦੂਸਰੇ ਟੀਆਂ ਨਾਲ, ਜਿਵੇਂ ਆਪਣੇ ਪਹੀਏ ਹੁੰਦੇ, ਉਹਨਾਂ ਨਾਲ ਜੋੜ ਦਿੱਤਾ। ਅਤੇ ਅੱਗੇ ਆਪਾਂ ਜਿਵੇਂ ਕੋਈ ਪੁਰਾਣਾ ਉਹ ਢੱਕਣ ਵਗੈਰਾ ਹੁੰਦਾ, ਉਹਨੂੰ ਆਪਾਂ ਚੰਗੀ ਤਰ੍ਹਾਂ ਪੱਛਮ ਨਾਲ ਕਵਰ ਕਰਕੇ ਅਤੇ ਉਸਨੂੰ ਇਸ ਤਰ੍ਹਾਂ ਜਿਵੇਂ ਟੋਕਰੀ ਬਣੀ ਹੁੰਦੀ, ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹ ਇਸ ਤਰ੍ਹਾਂ ਬਿਲਕੁਲ ਚੰਗੀ ਤਰ੍ਹਾਂ ਖੜ੍ਹ ਜਾਂਦਾ। ਜਿਵੇਂ ਆਪਾਂ ਜੋੜਨਾ ਇਹਨਾਂ ਨੂੰ ਆਪਸ ਵਿੱਚ, ਉਦੋਂ ਆਪਾਂ ਜਿਵੇਂ ਫੈਵੀਕਵਿਕ ਦੀ ਮਦਦ ਲੈ ਸਕਦੇ ਹਾਂ। ਅਤੇ ਵਿਚਕਾਰ ਆਪਾਂ ਇਸ ਤਰ੍ਹਾਂ ਇੱਥੇ ਕਾਠੀ ਲਾ ਸਕਦੇ ਹਾਂ, ਜਿਵੇਂ ਆਪਣੀ ਕਾਠੀ ਹੁੰਦੀ ਹੈ। ਆ ਤੁਸੀਂ ਦੇਖਦੇ ਹੋ, ਬਿਲਕੁਲ ਸਿੱਧਾ ਸਿੱਧਾ ਖੜ੍ਹਾ ਹੋਇਆ, ਬਿਲਕੁਲ ਵੀ ਨਹੀਂ ਇਹ ਐਂ ਵੀ ਮਤਲਬ ਡਿੱਗਣ ਡੁੱਗਣ ਵਾਲਾ ਹੈ ਨਹੀਂ ਗਾ, ਬਿਲਕੁਲ ਸਹੀ ਖੜ੍ਹਾ ਹੋਇਆ। ਬੱਚਿਆਂ ਨੂੰ ਆਪਾਂ ਘਰ ਵਿੱਚ ਆਸਾਨੀ ਨਾਲ ਤਿਆਰ ਕਰਕੇ ਦੇ ਸਕਦੇ ਹਾਂ। ਤੁਸੀਂ ਵੇਖ ਕੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਿੱਦਾਂ ਲੱਗਿਆ। ਕੁਛ ਵੀ ਨਹੀਂ ਕੀਤਾ ਆਪਾਂ, ਪੁਰਾਣੀਆਂ ਘਰ ਵਿੱਚ ਜਿਹੜੀਆਂ ਵੀ ਚੀਜ਼ਾਂ ਪਈਆਂ ਸੀ ਉਹਨਾਂ ਨੂੰ ਇਸਤੇਮਾਲ ਕਰਕੇ ਇਸ ਨੂੰ ਬਣਾਇਆ। ਕੋਈ ਵੀ ਆਪਾਂ ਚੀਜ਼ ਇਹਦੇ ਵਿੱਚ ਕੋਈ ਵੀ ਆਪਾਂ ਨੂੰ ਕੋਸਟ ਨਹੀਂ ਲੱਗੀ ਆਪਣੀ, ਕੋਈ ਵੀ ਮਤਲਬ ਆਪਾਂ 1 ਰੁਪਿਆ ਵੀ ਨਹੀਂ ਖਰਚ ਕੀਤਾ। ਪੁਰਾਣੀਆਂ ਚੂੜੀਆਂ ਦਾ ਆਪਾਂ ਇਹ ਸਾਈਕਲ ਤਿਆਰ ਕੀਤਾ।